ਟਾਇਰ ਟੂਰ ਵੀ ਨਵੇਂ ਨੇ। ਠੀਕ ਆ, ਆ ਲਓ। ਆਵਾਜ਼ ਕਰੋ ਚੈੱਕ। ਲੈ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਵੀਰੋ, ਦੋ ਕੁ ਦਿਨ ਪਹਿਲਾਂ ਆਪਾਂ ਨੇ ਟਰੈਕਟਰ ਦਾ ਬਲੌਗ ਪਾਇਆ ਸੀਗਾ ਜੀ ford 3600 ਦਾ, ਤੇ ਆਪਣੇ ਪਿੰਡੋਂ ਹੀ ਵੀਡੀਓ ਪਾਈ ਸੀ ਬਾਈ, ਤੇ ਟਰੈਕਟਰ ਦਾ ਸੌਦਾ ਹੋਇਆ ਜੀ। ਬਾਕੀ ਵਿੱਚ ਵੀ ਇੱਕ ਟਰੈਕਟਰ ਕੱਟਿਆ ਤੇ ਆਪਾਂ ਰਸਤੇ ਵਿੱਚ ਬਾਈ ਇਹਨਾਂ ਨੂੰ ਦੂਜਾ ਟਰੈਕਟਰ ਦੇਣ ਲੱਗੇ ਆ ਜੀ। ਤੇ ਪਹਿਲਾਂ ਬਾਈ ਨੇ ਦੇਖ ਗਏ ਸੀਗੇ ਆ ਕੇ, ਬਾਅਦ 'ਚ ਆਪਾਂ ਦੇਖ ਕੇ ਸੌਦਾ ਕੀਤਾ ਟਰੈਕਟਰ ਦਾ ਜੀ। ਤੇ ਛੋਟੀ ਜਿਹੀ ਵੀਡੀਓ ਬਣਾਉਣ ਲੱਗੇ ਆ ਜੀ, ਤੇ ਬਲੌਗ 'ਚ ਬਣੇ ਰਹੋ। ਤੇ ਵੀਰੋ, ਜਿਵੇਂ ਆਪਾਂ ਨੇ ਵੀਡੀਓ ਦੇ ਵਿੱਚ ਕਿਹਾ ਸੀਗਾ ਵੀ ਟਰੈਕਟਰ ਆਪਾਂ ਨੇ ਸੇਲ ਕਰਨਾ ਜੀ, ਤੇ ਵਿੱਚ ਵੀ ਆਪਾਂ ਨੇ ਗੱਲ ਕੀਤੀ ਸੀ ਵੀ ਟਰੈਕਟਰ ਵਿੱਚ ਐਡਜਸਟ ਹੋ ਜਾਊਗਾ। ਤੇ ਫੋਰਡ ਦੇ ਵਿੱਚ ਬਾਈ ਫੋਰਡ ਹੀ ਕੱਟ ਹੋਇਆ, ਠੀਕ ਹੈ ਜੀ। ਤੇ ਆਹ ਟਰੈਕਟਰ ਤੋਂ ਤੁਸੀਂ ਦੇਖਿਆ ਸੀ ਵੀਡੀਓ ਦੇ ਵਿੱਚ ਪਹਿਲਾਂ ਵੀ, ਤੁਸੀਂ ਬਾਈ ਮਲਕੀਤ ਦੀਆਂ ਵੀਡੀਓ ਦੇ ਵਿੱਚ ਦੇਖਿਆ ਹੋਊਗਾ ਟਰੈਕਟਰ। ਤੇ ਬਾਈ ਨਾਲ ਹੀ ਰਾਜਪੁਰੇ ਤੇ ਵੀ ਅੱਗੇ ਤੋਂ ਬਾਈ ਟਰੈਕਟਰ ਦੇਣ ਆਏ ਆ ਜੀ। ਤੇ ਕੱਲ ਬਾਈ ਨੇ ਦੇ ਗਏ ਸੀਗੇ ਟਰੈਕਟਰ, ਤੇ ਥੋੜੀ ਜਿਹੀ ਗੱਲਬਾਤ ਕਰਾ ਦਿੰਦੇ। ਵੈਸੇ ਬਾਈ ਥੋੜਾ ਜੱਕਦਾ ਵੀਡੀਓ ਬਣਾਉਣ ਤੇ, ਪਰ ਇੱਕ ਅੱਧਾ ਮਿੰਟ ਦਾ ਕੋਈ ਗੱਲ ਨਹੀਂ। ਤੇ ਭਾਜੀ, ਕੀ ਹਾਲ ਹੈ ਜੀ?
ਠੀਕ ਹੈ ਵੀਰ ਜੀ, ਬਹੁਤ ਵਧੀਆ, ਤੁਸੀਂ ਸੁਣਾਓ?
ਹੋਰ ਠੀਕ ਆ ਭਾਜੀ, ਵਧੀਆ ਜੀ। ਤੇ ਕਿਵੇਂ ਭਾਜੀ, ਠੀਕ ਆ ਟਰੈਕਟਰ?
ਹਾਂਜੀ ਹਾਂ, ਟਰੈਕਟਰ ਬਹੁਤ ਵਧੀਆ ਜੀ।
ਓਕੇ ਜੀ।
ਕੱਲ ਦੇਖ ਕੇ ਗਏ ਸੀ ਟਰੈਕਟਰ।
ਠੀਕ ਹੈ ਜੀ।
ਹਾਂਜੀ ਹਾਂਜੀ, ਬਹੁਤ ਵਧੀਆ।
ਕਿਹੜਾ ਏਰੀਆ ਜੀ ਆਪਣਾ?
ਆਪਣਾ ਘਨੌਰ ਏਰੀਆ ਜੀ।
ਘਨੌਰ ਰਾਜਪੁਰੇ ਤੇ?
ਰਾਜਪੁਰੇ ਤੋਂ ਅੱਗੇ।
ਠੀਕ ਹੈ ਜੀ।
ਹਾਂਜੀ ਹਾਂਜੀ, ਰਾਜਪੁਰੇ ਤੋਂ ਅੱਗੇ।
ਤੁਸੀਂ ਜਾਣੀ ਕਿ ਬਾਰਡਰ 'ਤੇ ਆ ਗਏ।
ਹਾਂ, ਇਹ ਬਾਰਡਰ ਏਰੀਆ ਆ ਗਿਆ ਸਾਡਾ ਜੀ, ਹਰਿਆਣਾ ਪੰਜਾਬ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਟਰੈਕਟਰ ਬਾਈ ਬਾਈ ਨਾਲ ਦਾ ਵਿੱਚ ਕੱਟਿਆ ਆਪਾਂ ਨੇ ਜੀ, 93 ਮਾਡਲ ਹੈ ਜੀ।
ਇਹ 93 ਜੀ।
ਠੀਕ ਆ, ਟਰੈਕਟਰ ਬਾਈ ਇਹ ਵੀ ਤੁਹਾਡਾ ਸੋਹਣਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਇਹ ਸ਼ੌਂਕੀਆ ਰੱਖਿਆ ਸੀ ਜੀ।
ਅੱਛਾ ਜੀ। ਬਾਈ ਜੀ, ਫੋਰਡ ਬਸ ਹੁਣ ਸ਼ੌਂਕ ਵਾਲੀ ਕੰਮਾਂ ਵਾਸਤੇ ਆ।
ਬਸ ਸ਼ੌਂਕ ਆ, ਸ਼ੌਂਕਾਂ ਦੇ ਚੱਲੇ ਜੀ।
ਹੈ ਜੀ।
ਹਾਂਜੀ ਹਾਂਜੀ, ਸ਼ੌਂਕੀ ਹੈ ਜੀ।
ਹਾਂਜੀ ਹਾਂ, ਜੇ ਹੁਣ ਕਹੋਗੇ ਵੀ, ਹਾਂਜੀ, ਵੀ ਹੁਣ ਕਹੋਗੇ ਵੀ ਨਾ
ਸ਼ੌਂਕਾਂ ਤੇ ਚੱਲੇ ਅਸੀਂ।
ਘਰ ਘਰ ਦਾ ਸ਼ਿੰਗਾਰ ਹੁੰਦਾ ਜੀ ਤਾਂ ਉਹ ਚੀਜ਼ ਹੈ ਨਾ।
200 ਹੈ ਜੀ। ਬਸ ਬਸ ਬਸ। ਤੇ ਬਾਈ ਨੇ ਬਾਈ ਆ ਵੀ ਘਰਾਂ ਖੜਾ ਹੀ ਦਾ ਬਸ। ਠੀਕ ਹੈ ਜੀ, ਇਹਨੇ ਵੀ ਜਾ ਕੇ ਬਾਈ ਕਹਿੰਦਾ ਖੜਨਾ ਹੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਖੇਤੀ ਆਪਾਂ ਕਰਦੇ ਨਹੀਂ ਠੇਕੇ ਤੇ।
ਹੈ ਬਾਈ? ਠੀਕ ਹੈ ਜੀ।
ਹਾਂ, ਆਪਾਂ ਖੜਨਾ ਹੀ ਆ, ਉਹ ਵੀ ਖੜਾ ਸੀ, ਇਹਨੇ ਵੀ ਜਾ ਕੇ ਖੜਨਾ।
ਤੇ ਠੀਕ ਹੈ, ਬਾਈ ਨਾਲ ਕੋ ਅੱਜ ਬਾਈ ਗਏ ਸੀਗੇ ਸਵੇਰੇ ਘਰਾਂ, ਬਾਈ ਨਾਲ ਕੋ ਜਾ ਕੇ ਗੇੜਾ ਮਾਰਿਆ, ਬਹੁਤ ਵਧੀਆ ਲੱਗਿਆ ਮਿਲ ਕੇ, ਪਰਿਵਾਰ ਬਹੁਤ ਵਧੀਆ ਬਾਈ ਨਾਲ ਦਾ। ਤੇ ਬਾਈ ਨੇ ਸਪੈਸ਼ਲ ਬਾਈ ਬੇਟੇ ਨੂੰ ਲੈ ਕੇ ਦਿੱਤਾ ਟਰੈਕਟਰ?
ਹਾਂ ਜੀ ਹਾਂ, ਬੇਟੇ ਨੇ।
ਹਾਂਜੀ ਹਾਂਜੀ, ਬੇਟੇ ਨੇ ਜੀ।
ਬੇਟੇ ਨੂੰ ਸ਼ੌਂਕ ਹੈ ਜੀ?
ਇਹ ਬੇਟੇ ਦਾ ਹੀ ਸ਼ੌਂਕ ਹੈ ਜੀ।
ਅੱਛਾ, ਠੀਕ
ਹਾਂਜੀ ਹਾਂਜੀ, ਦੋ ਬੇਟੇ ਨੇ ਜੀ, ਉਹ ਦੋਨੇ ਉਹਨਾਂ ਦੇਖਿਆ ਨੈਟ ਤੇ, ਤੁਹਾਡੀ ਵੀਡੀਓ ਦੇਖੀ ਉਹਨਾਂ ਨੇ।
ਠੀਕ ਠੀਕ ਆ ਭਾਜੀ, ਠੀਕ ਆ।
ਹਾਂਜੀ ਹਾਂਜੀ।
ਚਲੋ, ਤੇ ਬਾਕੀ ਧੰਨਵਾਦ ਭਾਜੀ ਤੁਹਾਡਾ ਬਹੁਤ ਬਹੁਤ।
ਹਾਂਜੀ ਹਾਂਜੀ, ਬਹੁਤ ਧੰਨਵਾਦ ਜੀ।
ਤੇ ਅਸੀਂ ਬਾਈ ਹੁਣ ਤੁਹਾਨੂੰ ਦੱਸ ਦਈਏ ਵੀ ਅਸੀਂ ਸੈਂਟਰ ਵਿੱਚ, ਮੈਂ ਉਧਰੋਂ ਬਾਈ ਉਹਨਾਂ ਨੂੰ ਕਿਹਾ ਵੀ ਤੁਸੀਂ ਅੱਧ 'ਚ ਤੁਸੀਂ ਆ ਜਾਓ, ਇੱਧਰੋਂ ਮੈਂ ਆਉਣਾ। ਤੇ ਬਾਈ ਨੇ ਬਿਜੀ ਸੀ ਅੱਜ, ਅਸੀਂ ਤਾਂ ਕਰਕੇ ਬਾਈ ਵਾਲਾ ਟਰੈਕਟਰ ਮੈਂ ਹੀ ਲੈ ਕੇ ਆਇਆ, ਮਲਕੀਤ ਬਾਈ ਵਾਲਾ। ਤੇ ਆਹ ਤਾਂ ਤੁਸੀਂ ਟਰੈਕਟਰ ਦੇਖਿਆ ਬਾਈ, ਇਹਦੀ ਮਾੜਾ ਜਿਹਾ ਟਰੈਕਟਰ ਦੀ ਆਪਣੀ ਮਾੜਾ ਸਟਾਰਟ ਕਰਿਓ ਬਾਈ। ਆਵਾਜ਼ ਬੂਝ, ਇੰਜਣ ਉਂਜਣ ਦਾ ਇੰਨਾ ਵਧੀਆ ਟਰੈਕਟਰ ਹੈ ਜਿੰਨਾ ਤੁਸੀਂ ਕਹਿ ਦੋ। ਠੀਕ ਹੈ ਜੀ, ਇੰਨਾ ਚੱਲ ਕੇ ਆਇਆ, ਇੰਜਣ ਉਂਜਣ ਦਾ ਪੂਰਾ ਓਕੇ ਆ। ਬਾਈ ਨੇ A to Z steering ਤੇ ਲੈ ਕੇ ਟਾਇਰ ਟੂਰ ਵੀ ਨਵੇਂ ਨੇ। ਠੀਕ ਆ, ਆ ਲਓ, ਆਵਾਜ਼ ਕਰੋ ਚੈੱਕ। ਲੈ ਬਾਈ, ਜਾਨ ਕੱਢਦੀ ਆ ਆਵਾਜ਼ ਤਾਂ। ਲੈ ਬਾਈ, ਇਹੀ ਕੁਛ ਆ ਫੋਰਡ 'ਚ। ਲੈ ਬਾਈ, ਮੈਂ ਕਰ ਦੋ ਭਾਜੀ, ਬੰਦ ਕਰ ਦੋ।
ਤੇ ਆਪਾਂ ਬਾਈ ਫਿਲਹਾਲ ਬਸੀ ਵਾਲਾ ਉਹ ਸਾਹਮਣੇ ਵੇਰਕਾ ਪਲਾਂਟ ਆ ਗਿਆ, ਉੱਥੇ ਹੀ ਖੜ੍ਹੇ ਆ। ਤੇ ਬਾਕੀ ਇਹਨੂੰ ਵੀ ਮਾੜਾ ਮੋਟਾ ਆਪਾਂ ਜਾ ਕੇ ਦੋ ਜਿਹੜੇ ਮਾੜੇ ਮੋਟੇ ਇੱਕ ਦੋ ਛੋਟੇ ਮੋਟੇ ਚੀਜ਼ਾਂ ਹੈਗੀਆਂ ਕਮੀਆਂ ਕੱਢਾਂਗੇ, ਠੀਕ ਹੈ ਜੀ। ਤੇ ਬਾਕੀ ਬਾਈ ਆਹ ਤਾਂ ਟਰੈਕਟਰ ਪੂਰਾ ਕੰਮ ਕਾਰ ਇਹਦਾ ਹੋਇਆ ਬਾਈ ਇਹ ਸਾਰਾ ਹੀ। ਤੇ ਬਾਈ ਸੰਗਰੂਰ ਤੋਂ ਵਿਕਰਮ ਬਾਈ ਤੋਂ ਤਿਆਰ ਹੋਇਆ ਵਾ। ਬਾਈ ਕਹਿੰਦਾ ਸਾਨੂੰ ਜਿਹੜੀਆਂ ਮਾੜੇ ਮੋਟੇ ਕਮੀਆਂ ਲੱਗੀਆਂ ਅਸੀਂ ਵੀ ਇਹਦੇ ਵਿੱਚੋਂ ਸੈੱਟ ਕਰਨੀਆਂ, ਜੋ ਹੈਗੀਆਂ ਚਲੋ ਬਾਈ ਉਹਨਾਂ ਨੂੰ ਲੱਗੀਆਂ, ਠੀਕ ਹੈ ਜੀ। ਤੇ ਬਾਕੀ ਚੱਲਦੇ ਹਾਂ ਜੀ ਹੁਣ ਪਿੰਡ ਨੂੰ, ਠੀਕ ਹੈ ਜੀ। ਤੇ ਲੋ ਜੀ ਬਾਈ, ਬਾਈ ਇਹਨਾਂ ਨੇ ਜਾਣਾ ਹੁਣ ਫਤਿਹਗੜ੍ਹ ਸਾਹਿਬ ਵੱਲ ਨੂੰ, ਮੈਂ ਜਾਣਾ ਮੋਰਿੰਡੇ ਵੱਲ ਨੂੰ। ਲੋ ਬਾਈ, ਹਾਈ ਲੋ ਨਿਊਟਰਲ ਕਰ ਲਓ ਇਹਦਾ। ਲੈ ਬਾਈ, ਲੋ ਜੀ। ਲੋ ਬਾਈ, ਚਮਕੌਰ ਸਾਹਿਬ ਪਹੁੰਚ ਗਏ। ਲੋ ਜੀ ਬਾਈ, ਪਹੁੰਚ ਗਏ ਜੀ ਟਾਈਮ ਦੇ ਨਾਲੇ। 2 ਘੰਟੇ ਲੱਗ ਜਾਂਦੇ ਬਾਈ ਪੂਰੇ ਜੇ ਆਪਾਂ ਫਤਿਹਗੜ੍ਹ ਸਾਹਿਬ ਤੋਂ ਸਾਡੇ ਪਿੰਡ ਤੱਕ ਆਉਂਦੇ ਆ। ਤੇ ਬਾਈ ਚਲਾਈ ਚਲੂਈ ਪੂਰੀ ਇੱਕ ਨੰਬਰ ਆ ਟਰੈਕਟਰ ਦੀ, ਬ੍ਰੇਕਾਂ ਬਰੂਕਾਂ ਸਟੀਅਰਿੰਗ ਜਮਾਂ ਓਕੇ ਆ ਬਾਈ ਬਸ, ਠੀਕ ਆ ਜੀ। ਅਲਟਰਨੇਟਰ ਵੀ ਦੇਖੋ ਸਾਰਾ ਕੁਝ ਨਵਾਂ ਲੱਗਿਆ ਵਾ ਟਰੈਕਟਰ ਨੂੰ ਬਾਈ। ਰੰਗ ਵਿੱਚੋਂ ਤਾਂ ਬਾਈ ਮੂੰਹ ਦਿਖਦਾ, ਜੇ ਮੂੰਹ ਦੇਖ ਲਓ ਇੰਨਾ ਵਧੀਆ ਚੱਲ ਚਲਾਵੇ ਦਾ ਬਾਈ, ਠੀਕ ਆ ਜੀ। ਲਓ ਜੀ, ਲਾਈਟਾਂ ਸਾਰੀ ਅਸੈਸਰੀ ਬਾਈ ਨਵੀਂ ਲੱਗੀ ਹੋਈ ਆ। ਤੇ ਆਹ ਟਰੈਕਟਰ ਦੀ ਵੀ ਬਾਈ ਆਪਾਂ ਨੇ ਕੱਲ੍ਹ ਵੀਡੀਓ ਪਾਈ ਸੀਗੀ ford 3600 ਦੀ, ਠੀਕ ਹੈ ਜੀ। ਇਹਦਾ ਵੀ ਬਾਈ ਅੱਜ ਤਕਰੀਬਨ ਬਹੁਤ ਸਾਰੇ ਵੀਰਾਂ ਦੇ ਫੋਨ ਆਏ, ਜਿਨ੍ਹਾਂ ਚੋਂ ਕਿ ਅੱਧੇ ਫੋਨ, ਅੱਧ ਨਾਲੋਂ ਵੱਧ ਫੋਨ ਬਾਈ ਚੱਕ ਨਹੀਂ ਹੋਏ, ਠੀਕ ਹੈ ਜੀ। ਇਹ ਟਰੈਕਟਰ ਬਾਈ ਆਪਣਾ ਨਹੀਂ ਸੀਗਾ, ਇਹ ਵੀ ਆਪਣੇ ਵੀਰ ਦਾ, ਆਪਣਾ ਸਾਡਾ ਪਿੰਡ ਏ, ਉਹਦਾ ਟਰੈਕਟਰ ਸੀਗਾ ਜੀ। ਅਤੇ ਉਹਨਾਂ ਆਪਣੇ ਵੀਰਾਂ ਨਾਲ ਹੋ ਗਈ ਸੀ ਗੱਲਬਾਤ ਟਰੈਕਟਰ ਦੀ, ਇੱਕ ਦੋ ਵੀਰ ਆ ਕੇ ਬਾਅਦ 'ਚ ਮੁੜ ਕੇ ਵੀ ਗਏ ਨੇ, ਠੀਕ ਹੈ ਜੀ। ਸੋ ਜਿਨ੍ਹਾਂ ਵੀਰਾਂ ਦੇ ਇੱਕ ਫੋਨ ਨਹੀਂ ਚੱਕ ਹੋਏ ਅਤੇ ਜਿਹੜੇ ਵੀਰ ਇੱਕ ਦੋ ਮੁੜ ਕੇ ਗਏ, ਉਹਨਾਂ ਦੇ ਬਾਈ ਮਾਫੀ ਮੰਗਦੇ ਆ ਜੀ, ਕਿਉਂਕਿ ਅਸੀਂ ਅੱਗੇ ਵੀ ਹਰੇਕ ਵੀਡੀਓ ਦੇ ਵਿੱਚ ਕਹਿੰਦੇ ਹਾਂ ਵੀ ਕਿਸੇ ਵੀਰ ਨੇ ਬਾਈ ਦੂਰੋਂ ਆਉਣਾ ਹੁੰਦਾ ਤਾਂ ਇੱਕ ਵਾਰ ਫੋਨ ਜ਼ਰੂਰ ਕਰਕੇ ਆਇਆ ਕਰੋ, ਕਿਉਂਕਿ ਬਾਈ ਨੈੱਟ 'ਤੇ ਚੀਜ਼ ਪਾਈ ਹੋਈ ਹਰੇਕ ਬੰਦਾ ਦੇਖ ਲੈਂਦਾ, ਵਿੱਚ ਬਹੁਤ ਸਾਰੇ ਵੀਰ ਇੱਦਾਂ ਦੇ ਹੁੰਦੇ ਜਿਹੜੇ ਫੋਨ ਕਰਕੇ ਨਹੀਂ ਆਉਂਦੇ, ਫਿਰ ਬਾਈ ਥੋੜ੍ਹਾ ਜਿਹਾ ਔਖਾ ਲੱਗਦਾ ਜੀ। ਟਰੈਕਟਰ ਬਹੁਤ ਵਧੀਆ ਬਾਈ ਦੀ ਆਵਾਜ਼ ਬੂਜ ਬਹੁਤ ਪਿਆਰੀ ਆ ਟਰੈਕਟਰ ਦੀ, ਠੀਕ ਹੈ ਜੀ। ਇਹਦਾ ਰੇਟ ਸਭ ਤੋਂ ਬੜੀ ਗੱਲ, ਇਹਦਾ ਰੇਟ ਜਾਇਜ਼ ਸੀਗਾ ਟਰੈਕਟਰ ਦਾ। ਲਓ ਜੀ, ਤੁਹਾਨੂੰ ਆਵਾਜ਼ ਚੈੱਕ ਕਰਾਉਂਦੇ ਹਾਂ। ਲਓ ਬਾਈ, ਆਵਾਜ਼ ਬਹੁਤ ਸੋਹਣੀ ਆ ਟਰੈਕਟਰ ਦੀ ਇਹਦੀ ਬਾਈ। ਸਿਰਫ ਇੱਕ ਟਾਇਰ ਘੱਟ ਆ ਟਰੈਕਟਰ ਦੇ, ਹੋਰ ਟਰੈਕਟਰ ਜਮਾਂ ਓਕੇ ਆ ਬਾਈ, ਠੀਕ ਆ ਜੀ।
ਤੇ ਬਾਕੀ ਦੂਜਾ ਟਰੈਕਟਰ ਬਾਈ ਉਹ ਬਾਪੂ ਲੱਗਿਆ ਹੋਇਆ ਦੇਖਣ ਉਹਨੂੰ। ਤੇ ਕੱਲ੍ਹ ਨੂੰ ਇੱਕ ਦੋ ਉਹਦੇ ਛੋਟੇ ਮੋਟੇ ਜਿਹੇ ਕੰਮ ਹੋਣੇ ਆ, ਉਹ ਆਪਾਂ ਕੱਲ੍ਹ ਨੂੰ ਕਰ ਦੇਣੇ ਆ। ਠੀਕ ਹੈ ਜੀ। ਤੇ ਬਾਕੀ ਬਾਪੂ ਨੂੰ ਹੋਰ ਬਾਈ ਡੈਡੀ ਕਿਆ ਹਾਲ ਆ ਜੀ?
ਹਾਂ, ਠੀਕ ਠਾਕ ਆ ਜੀ, ਵਧੀਆ।
ਠੀਕ ਹੈ ਜੀ। ਅੱਜ ਵਿਆਹ ਦੇਖ ਕੇ ਆਇਆ ਮੈਨੂੰ ਲੱਗਦਾ। ਹਾਂ, ਵਧੀਆ ਹੋ ਗਿਆ।
ਵਿਆਹ ਦੇਖਿਆ ਹੈ ਭਾਈ, ਬਹੁਤ ਵਧੀਆ ਹੋ ਗਿਆ।
ਠੀਕ ਆ।
ਹਾਂ,
ਇਹਦਾ ਟਰੈਕਟਰ ਘੈਂਟ ਆ।
ਟਰੈਕਟਰ ਹੁਣ ਚਲਾਏ ਤੇ ਪਤਾ ਲੱਗੂ ਮੱਲ।
ਚਲਾਈ ਚਲੂਈ ਦਾ ਤਾਂ ਤੂੰ ਪੁੱਛਣਾ ਡੈਡੀ, ਸਿਰਾ ਹੀ ਆ ਕੰਮ।
ਹੂੰ। ਅੱਛਾ।
ਹਾਂ, ਇੰਜਣ ਉਂਜਣ ਦਾ ਤਾਂ ਜਮਾ ਵੀ ਨਵੇਂ ਵਾਲਾ ਹੀ ਕੰਮ ਆ।
ਅੱਛਾ,
ਹਾਂ,
ਦੇਖੀ ਸਟਾਰਟ ਕਰਕੇ।
ਕਰ ਲਾ ਸਟਾਰਟ, ਕੋਈ ਗੱਲ ਨਹੀਂ। ਹਾਈ ਲੋ ਨਿਊਟਰਲ ਲੈ ਬਾਈ, ਆ ਕਰ ਦੋ ਬੰਦ, ਬੰਦ ਕਰ ਦੋ ਜੀ। Okay ready
okay ਭਾਈ।
ਬਾਈ। ਰੰਗ ਰੁੰਗ ਇਹਨੂੰ ਬਹੁਤ ਘੈਂਟ ਹੋਇਆ ਵਾ, ਸਿਰੇ ਵਾਲਾ ਰੰਗ ਹੋਇਆ ਵਾ ਨਾ।
ਰੰਗ ਵਧੀਆ, ਲਾਈਟਾਂ ਘੈਂਟ ਆ।
ਹਾਂਜੀ ਹਾਂ, ਲਾਈਟਾਂ ਲੂਟਾਂ ਸਾਰਾ ਸਮਾਨ ਨਵਾਂ ਹੀ ਪਿਆ ਵਾ ਤਕਰੀਬਨ। ਆ ਮੂਹਰੇ ਜਾਲੀ, ਗ੍ਰਿਲ ਤੇ ਅਲਟਰਨੇਟਰ ਨਵਾਂ ਪਿਆ ਵਾ ਇਹ। ਠੀਕ ਹੈ ਜੀ, A to Z। ਹਾਂਜੀ,
ਪਿਛਲੇ ਟਾਇਰ ਬੜੇ ਨਹੀਂ ਲੱਗਦੇ,
ਪਿਛਲੇ ਟਾਇਰ 13 ਦੇ ਆ ਜੀ। ਹਾਂ, ਮੂਹਰਲੇ ਟਾਇਰ 6 16 ਦੇ ਆ।
ਮੂਹਰਲੇ ਟਾਇਰ ਥੋੜੇ, ਪਿਛਲੇ ਮੂਹਰਲੇ।
ਤੇ ਬਾਕੀ ਬਾਈ ਠੀਕ ਹੈ ਜੀ, ਵੀਡੀਓ ਨੂੰ ਕਰਦੇ ਹਾਂ ਆਪਾਂ ਦੀ ਐਂਡ। ਤੇ ਹੋਰ ਵੀ ਮੇਰੇ ਕਿਸੇ ਵੀ ਵੀਰ ਭਰਾ ਨੇ ਕੋਈ ਟਰੈਕਟਰ ਸੇਲ ਪਰਚੇਸ ਕਰਨਾ ਹੁੰਦਾ ਤਾਂ ਆਪਣੇ ਨਾਲ ਕੰਟੈਕਟ ਕਰ ਸਕਦਾ ਜੀ। ਤੇ ਇੱਕ ਵੀਰਾਂ ਨੂੰ ਬੇਨਤੀ ਹੈ ਥੋੜ੍ਹੀ ਜਿਹੀ, ਜੇ ਕਿਸੇ ਵੀਰ ਦਾ ਨੰਬਰ ਫੋਨ ਵਗੈਰਾ ਨਹੀਂ ਚੱਕ ਹੁੰਦਾ ਤਾਂ ਬਾਈ WhatsApp 'ਤੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਆ ਜੀ। ਕਈ ਵਾਰ ਬਾਈ ਕੰਮਕਾਰ 'ਚ ਬਿਜੀ ਹੁੰਦੇ ਆ, ਇੱਧਰ ਉੱਧਰ ਗਏ ਹੁੰਦੇ ਆ, ਤਾਂ ਕਰਕੇ ਫੋਨ ਕਾਲਾਂ ਕਈ ਵਾਰ ਅਟੈਂਡ ਨਹੀਂ ਹੁੰਦੀਆਂ ਬਾਈ। ਠੀਕ ਹੈ ਜੀ। ਤੇ ਆਪਾਂ ਮਿਲਦੇ ਤੁਹਾਨੂੰ ਹੋਰ ਕਿਸੇ ਨਵੇਂ ਬਲੌਗ ਦੇ ਵਿੱਚ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।